ਰਜਵੰਤ।
ਹਾਂਜੀ।
ਕੀ ਕਰਨ ਡਈ ਆ? ਮੇਰੀ ਗੱਲ ਸੁਣੀ ਇੱਧਰ ਆਣ ਕੇ।
ਆ ਗਈ। ਹਾਂਜੀ, ਦੱਸੋ।
ਮੈਂ ਕਿਹਾ ਵੀ ਕੁੜੀ ਨਾਲ ਮੁੜ ਕੇ ਹੋਈ ਗੱਲ ਤੇਰੀ ਕੋਈ ਕਿ ਨਹੀਂ ਫੋਨ ਤੇ?
ਕੁੜੀ ਨਾਲ ਤੇ ਇਸ ਤਰ੍ਹਾਂ ਹੀ ਟਾਈਮ ਹੀ ਘੱਟ ਵੱਧ ਹੀ ਲੱਗਾ, ਤੁਹਾਨੂੰ ਪਤਾ ਉੱਥੇ ਜਾਂਦੀ ਆ ਤੇ ਮੁੜ ਕੇ ਫਿਰ ਕੰਮ ਕਾਰ ਹੀ ਕਰੀਦਾ ਵਾ ਘਰ ਦਾ, ਤੇ ਟਾਈਮ ਟੂਮ ਇੰਨਾ ਲੱਗਾ ਹੀ ਨਹੀਂ।
ਅੱਛਾ, ਮੇਰੀ ਵੀ ਉਦਣ ਦੀ ਹੋਈ ਸੀ ਗੱਲ ਤੇ ਮੁੜ ਕੇ ਤੇ ਮੇਰਾ ਵੀ ਨਹੀਂ ਟਾਈਮ ਲੱਗਾ, ਤੇ ਮੈਂ ਕਿਹਾ ਚੱਲ ਤੂੰ ਕੀਤੀ ਹੋਣੀ ਆ ਤੇ ਪੁੱਛਦੀ ਹਾਲ ਚਾਲ ਉਹਦਾ। ਉਦਣ ਦੀ ਤੇ ਉੱਦਾਂ ਇਹ ਸੀ ਵੀ ਕਹਿਣ ਡਈ ਵੀ ਠੀਕ ਆ ਹੁਣ ਤੇ ਐਂ ਵਧੀਆ ਚੱਲਣ ਡਿਆ ਕੰਮ ਕਾਰ ਘਰ ਦਾ, ਤੇ ਹੁਣ ਤਾਂ ਨਹੀਂ ਕੋਈ ਗੱਲਬਾਤ ਕਰਦੇ, ਤੇ ਹੁਣ ਤੇ ਸਾਰਾ ਕੰਮ ਕਾਰ ਵੀ ਸੱਸ ਕਰਦੀ ਆ ਨਾਲ।
ਹੂੰ। ਆਹੋ, ਕੰਮ ਤੇ ਹੁਣ ਉਹਨਾਂ ਕਰਨਾ ਹੀ ਆ। ਇੰਨਾ ਕੁ ਝਟਕਾ ਨਾ ਨਾ ਉਹਨਾਂ ਨੂੰ ਲੱਗਦਾ ਤੇ ਫਿਰ ਇਹਨਾਂ ਦੀ ਅਕਲ ਨਹੀਂ ਟਿਕਾਣੇ ਆਉਣੀ। ਇਹ ਵੀ ਚੰਗਾ ਵਾ ਵੀ ਇੰਨਾ ਕੁ ਕੰਮ ਜਿਹੜਾ ਹੋ ਗਿਆ ਨਾ, ਉਹਦੇ ਨਾਲ ਉਹ ਸੁਧਰ ਗਏ ਆ ਥੋੜਾ।
ਆਹੋ, ਚੱਲ ਫੋਨ ਫਾਨ ਉਹਨੂੰ ਕਰ ਲਿਆ ਕਰ ਕਿਤੇ ਟਾਈਮ ਜੋ ਲੱਗਦਾ ਤੇਰਾ, ਫੇਰ ਕਿਤੇ ਉਹੀ ਕੰਮ ਨਾ ਕਰਨ ਡੈ ਪੈਣਾ।
ਹੂੰ ਹੂੰ।
ਤੇ ਚੱਲ ਤੂੰ ਫੋਨ ਕਰੇਂਗੀ ਤੇ ਕੁੜੀ ਗੱਲਬਾਤ ਕੋਈ ਦੱਸੂਗੀ ਜੇ ਕੋਈ ਹੋਊਗੀ ਵੀ ਤੇ।
ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਆਪਾਂ ਉਦਣ ਤੇ ਗਏ ਵੀ ਨਹੀਂ ਆ, ਤੇ ਕਿਸੇ ਦਿਨ ਗੇੜਾ ਵੀ ਮਾਰ ਕੇ ਆਈਏ।
ਹਾਂਜੀ ਹਾਂਜੀ, ਨਹੀਂ ਜਾਵਾਂਗੇ, ਜਾਣਾ ਕਿਉਂ ਨਹੀਂ ਆ, ਕਿਸੇ ਦਿਨ ਜਾਵਾਂਗੇ।
ਆਹੋ, ਉਦਣ ਕਹਿ ਕੇ ਆਏ ਆ ਵੀ ਚੱਲ ਆਪਾਂ ਆਵਾਂਗੇ, ਤੇ ਉਹਨਾਂ ਨੂੰ ਵੀ ਪਤਾ ਹੋਊਗਾ ਵੀ ਮਗਰ ਗੇੜਾ ਗੂੜਾ ਮਾਰਦੇ ਆ।
ਹਾਂਜੀ, ਕੋਈ ਨਹੀਂ, ਕਿਸੇ ਦਿਨ ਜਾਵਾਂਗੇ, ਜਾਣਾ ਕਿਉਂ। ਚੱਲ ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਇਹ ਦੱਸੋ ਵੀ ਤੁਹਾਨੂੰ ਕੱਲ੍ਹ ਨੂੰ ਛੁੱਟੀ ਆ? ਜੇ ਛੁੱਟੀ ਆ ਤੇ ਅਸੀਂ ਕੱਲ੍ਹ ਹੋ ਆਉਂਦੇ ਉਹਦੇ ਕੋਲ।
ਨਹੀਂ ਨਹੀਂ ਰਜਵੰਤ, ਠੇਕੇਦਾਰ ਨੂੰ ਹੁਣ ਕੱਲ੍ਹ ਗੱਲ ਕਰਾਂਗਾ ਨਾ, ਤੇ ਜੇ ਠੇਕੇਦਾਰ ਕਹੂਗਾ ਵੀ ਕੋਈ ਗੱਲ ਨਹੀਂ ਚੱਲ ਜਾ ਕਿਸੇ ਦਿਨ, ਤੇ ਫਿਰ ਚੱਲ ਜਾਂਦੇ ਆ।
ਹੂੰ।
ਹੁਣ ਕੰਮ ਬੜੇ ਜ਼ੋਰ ਦਾ ਚੱਲਣ ਡਿਆ ਵਾ, ਤੇ ਜੇ ਮੈਂ ਠੇਕੇਦਾਰ ਦੀ ਨਾ ਮੰਨੀ, ਕੱਲ੍ਹ ਨੂੰ ਉਹ ਨਾ ਹੋਏ ਅਗਲਾ ਹਟਾ ਦੇ।
ਆਹੋ, ਇਹ ਵੀ ਠੀਕ।
ਤੇ ਮੈਂ ਪੁੱਛਾਂਗਾ ਕੱਲ੍ਹ ਠੇਕੇਦਾਰ ਨੂੰ ਤੇ ਫਿਰ ਤੈਨੂੰ ਦੱਸਾਂਗਾ, ਤੇ ਫਿਰ ਚੱਲ ਜਾਂਦੇ ਆ।
ਕੋਈ ਗੱਲ ਨਹੀਂ, ਜੇ ਤੁਹਾਨੂੰ ਨਹੀਂ ਛੁੱਟੀ ਤੇ ਤੁਸੀਂ ਕੰਮ ਵੀ ਵੇਖੋ ਆਪਣਾ, ਤੇ ਬਾਕੀ ਕੋਈ ਗੱਲ ਨਹੀਂ, ਉਹਨੂੰ ਫੋਨ ਫਾਨ ਕਰ ਲੈਂਦੇ ਹਾਂ, ਹਾਲ ਚਾਲ ਪੁੱਛ ਲੈਂਦੇ ਹਾਂ ਫੋਨ ਤੇ, ਤੇ ਫਿਰ ਕਿਸੇ ਦਿਨ ਚੱਲ ਜਾਂਗੇ।
ਆਹੋ, ਤੂੰ ਕਰ ਲਾ ਫੋਨ ਅੱਜ ਤੇ ਪੁੱਛ ਲਾ ਹਾਲ ਚਾਲ ਉਹਦਾ, ਤੇ ਉਹਨੂੰ ਇਹ ਗੱਲ ਕਹੀਂ ਵੀ ਜਿੱਦਣ ਤੇਰੇ ਵੀਰ ਨੂੰ ਛੁੱਟੀ ਮਿਲਦੀ ਆ ਨਾ, ਤੇ ਉੱਦਣ ਆਵਾਂਗੇ।
ਠੀਕ ਹੈ।
ਚੱਲ ਵੇਖ ਲਾ ਫਿਰ ਤੂੰ ਕੰਮ ਕਰ ਆਪਣਾ ਕਰ ਲਾ ਜਿਹੜਾ ਰਹਿ ਗਿਆ ਵਾ, ਤੇ ਮੈਂ ਬੰਬੀ ਤੋਂ ਫੇਰਾ ਮਾਰਵਾ ਫਿਰ ਹੁਣ।
ਹਾਂਜੀ ਹਾਂਜੀ, ਹੋ ਆਓ ਤੁਸੀਂ, ਮੈਂ ਵੀ ਆਪਣਾ ਕੰਮ ਕਾਰ ਵੇਖ ਲਾਂ ਕੋਈ।
ਸੰਦੀਪ, ਹੋ ਗਿਆ ਕੰਮ?
ਹਾਂਜੀ, ਹੋ ਗਿਆ। ਤੁਸੀਂ ਕਿੱਥੇ ਚਲੇ ਗਏ ਸੀ?
ਮੈਂ ਇੱਥੇ ਹਵੇਲੀ ਹੀ ਜਾਣਾ ਕਿੱਥੇ ਸੀ।
ਠੀਕ ਆ।
ਤੇ ਮੇਰੀ ਗੱਲ ਸੁਣ, ਤੂੰ ਰੁਪਿੰਦਰ ਵੱਲ ਨਹੀਂ ਗਈ?
ਟਾਈਮ ਨਹੀਂ ਲੱਗਾ, ਜਾਣਾ ਕੀ ਸੀ ਉਧਰ?
ਟਾਈਮ ਤੁਹਾਡਾ ਕਿੱਥੋਂ ਲੱਗਣਾ ਵਾ? ਕੱਲ ਲਵਲੀ ਆਇਆ ਮੇਰੇ ਵੱਲ ਉੱਥੇ।
ਕੀ ਕਹਿੰਦਾ ਸੀ ਲਵਲੀ?
ਕਹਿਣਾ ਉਹਨੇ ਕੀ ਆ, ਚੰਗੀ ਲਾਫਾ ਕੀਤੀ ਉਹਨੇ ਮੇਰੀ।
ਕਿਹੜੀ ਗੱਲੋਂ?
ਤੁਹਾਨੂੰ ਤੇ ਪਤਾ ਨਹੀਂ ਕਿਹੜੀ ਗੱਲੋਂ ਕਰਨੀ ਸੀ। ਜਦੋਂ ਘਰ ਉਹਨਾਂ ਦੇ ਪ੍ਰਾਹੁਣੇ ਆਏ ਸੀ, ਤੁਸੀਂ ਦੋਵੇਂ ਘਰ ਹੀ ਨੇ ਤੇ ਮੈਂ ਸ਼ਹਿਰ ਚੱਲ ਗਿਆ ਸੀ ਤੇ ਤੁਸੀਂ ਜਾ ਸਕਦੀਆਂ ਸੀ ਨਾ।
ਮੇਰੀ ਮੇਰੀ ਸੁਣੋ ਗੱਲ, ਮੈਂ ਕੱਲੀ ਨੇ ਜਾ ਕੇ ਉੱਥੇ ਕੀ ਕਰਨਾ ਸੀ? ਮੰਮੀ ਨੇ ਮੈਂ ਕਿਹਾ ਸੀ ਕਿ ਆਪਾਂ ਚੱਲੀਏ ਦੋਵੇਂ ਜਾਣੀਆਂ, ਤੇ ਮੰਮੀ ਨੇ ਸਾਫ਼ ਹੀ ਮਨਾ ਕਰ ਦਿੱਤਾ ਕਿ ਮੇਰੇ ਕੋਲ ਉੱਠਿਆ ਨਹੀਂ ਜਾਣ ਡਿਆ, ਮੈਂ ਠੀਕ ਨਹੀਂ ਹੈਗੀ। ਨਾਲੇ ਉੱਥੇ ਜਾ ਕੇ ਕਰਨਾ ਵੀ ਕੀ ਸੀ? ਜਿੱਦਾਂ ਚਾਚੀ ਇੱਥੇ ਭੁੜਕ ਭੁੜਕ ਕੇ ਗੱਲਾਂ ਕਰਦੀ ਸੀ ਨਾ, ਕੱਲ ਨੂੰ ਕੋਈ ਗੱਲਬਾਤ ਹੋ ਜਾਂਦੀ ਨਾ, ਸਾਰੀ ਉਮਰ ਦੇ ਮਿਹਣੇ ਵੱਜਣੇ ਸੀ।
ਗੁੱਸਾ ਨਾਰਾਜ਼ਗੀ ਨਾ ਆਪਣੀ ਜਗ੍ਹਾ ਵਾ, ਜਦੋਂ ਲੋੜ ਹੋਵੇ ਨਾ ਕਿਸੇ ਨੂੰ ਉਦੋਂ ਜਾਣਾ ਚਾਹੀਦਾ ਵਾ। ਨਾਲੇ ਤੁਹਾਨੂੰ ਵੀ ਪਤਾ ਵਾ ਇੱਥੋਂ ਲੰਘੇ ਹੋਣੇ ਆ ਸਾਹਮਣੇ, ਤੁਸੀਂ ਉੱਥੇ ਗਏ ਕਿਉਂ ਨਹੀਂ? ਬਗਾਨੇ ਬੰਦੇ ਆਏ ਹੋਣੇ ਆ ਤੇ ਉਹ ਕੀ ਕਹਿੰਦੇ ਹੋਣਗੇ, ਇਹਨੇ ਚਾਚੇ ਤਾਇਆਂ ਨਾਲ ਬਣਦੀ ਨਹੀਂ ਆ, ਇਹ 'ਚ ਬੇਇੱਜ਼ਤੀ ਆਪਣੀ ਆ।
ਓਏ ਉਹਨਾਂ ਨੂੰ ਵੀ ਪਤਾ ਲੱਗ ਗਿਆ ਹੋਣਾ ਵਾ ਕਿ ਕਿੰਨੀ ਕੁ ਕਰਤੂਤ ਦੇ ਮਾਲਕ ਵਾ, ਕਿ ਚਾਚੇ ਤਾਇਆਂ ਨਾਲ ਕਿੰਨੀ ਕੁ ਬਣਦੀ ਹੋਣੀ ਇਹਨਾਂ ਦੀ।
ਉਹ ਸੰਦੀਪ ਬਣਦੀ ਆ, ਜੋ ਕਿਸੇ ਨੂੰ ਲੋੜ ਹੋਵੇ ਨਾ ਫਿਰ ਜਾਣਾ ਚਾਹੀਦਾ ਵਾ, ਹਰ ਵੇਲੇ ਗੁੱਸਾ ਮੂੰਹ ਤੇ ਨਹੀਂ ਰੱਖੀਦਾ।
ਉਹ ਗੁੱਸਾ ਕਰਨ ਵਾਲੀ ਕਿਹੜੀ ਗੱਲ ਵਾ ਇਹਦੇ ਵਿੱਚ? ਜਦੋਂ ਚਾਚੀ
ਤੂੰ ਤਾਂ ਹੈਗੀ ਹੈਗੀ ਆ, ਮੰਮੀ ਚੱਲ ਜਾਂਦੇ ਵਿਚਾਰੇ ਕਿਤੇ।
ਜਦੋਂ ਚਾਚੀ ਨਹੀਂ ਚੰਗੀ ਤੇ ਫਿਰ ਜਾ ਕੇ ਉੱਥੇ ਕੀ ਕਰਨਾ ਸੀ?
ਉਹ ਲਵਲੀ ਹੁਣੀ ਤੇ ਚੰਗੇ ਆ ਨਾ, ਰੁਪਿੰਦਰ ਤੇ ਚੰਗੀ ਆ ਨਾ।
ਕੋਈ ਗੱਲ ਨਹੀਂ, ਉਹਦਾ ਜਾ ਕੇ ਨਾ ਮੈਂ ਪਤਾ ਲੈ ਆਉਂਗੀ ਕਿੱਦਾਂ ਭੁੜਕ ਭੁੜਕ ਕੇ ਪੈਣ ਡੇ ਤੁਸੀਂ ਮੈਨੂੰ।
ਪਤਾ ਲੈ ਆਉਂਗੀ ਨਹੀਂ, ਹੁਣੇ ਜਾ ਜਾ ਕੇ ਰੁਪਿੰਦਰ ਦਾ ਪਤਾ ਲੈ ਗਿਆ ਜਾ।
ਚੰਗਾ ਬਾਬਾ, ਚੱਲ ਜਾਨੀ ਆ, ਪਰ ਨਾ ਤੁਹਾਡੇ ਕਹਿਣ ਤੇ ਹੀ ਚੱਲੀ ਆ ਮੈਂ। ਤੇ ਜੇ ਮੈਨੂੰ ਚਾਚੀ ਨੇ ਉੱਥੇ ਕੋਈ ਗੱਲਬਾਤ ਕੀਤੀ ਨਾ, ਤੇ ਮੈਂ ਇੱਕ ਦੀਆਂ ਚਾਰ ਸੁਣਾਉਣੀਆਂ, ਫਿਰ ਨਾ ਮੈਨੂੰ ਕਿਹੋ ਕਿ ਸੰਦੀਪ ਉੱਥੇ ਲੜ ਕੇ ਆਈ ਆ।
ਉਹ ਉੱਥੇ ਲੜਾਈ ਕਰਨ ਜਾਣਾ ਵਾ? ਰੁਪਿੰਦਰ ਦਾ ਹਾਲ ਪੁੱਛਣ ਚੱਲੀ ਆ ਤੂੰ। ਸਮਝ ਪਤਾ ਨਹੀਂ ਤੁਹਾਨੂੰ ਕਿਉਂ ਨਹੀਂ ਆਉਂਦੀ ਤੁਹਾਨੂੰ। ਕਿਤੇ ਚਾਚੀ ਕੋ ਕਹਿੰਦੀ ਤੈਨੂੰ?
ਮੈਨੂੰ ਚਾਚੀ ਦੇ ਸੁਭਾਅ ਦਾ ਪਤਾ ਵਾ ਕਿੱਦਾਂ ਦੀ ਹੈਗੀ ਉਹ।
ਜਾ ਜਾ ਕੇ ਤੇ ਹੋ ਗਿਆ।
ਕੋਈ ਗੱਲ ਨਹੀਂ, ਚੱਲ ਜਾਨੀ ਆ।
ਗੱਲ ਨਾ ਕਰੀ ਜਾ ਕੇ ਕੋਈ ਵੀ ਉੱਥੇ, ਹੋਰ ਨਾ ਹੋਰ ਹੀ ਪੋਰਾ ਪਾ ਕੇ ਆ ਜੀ ਹਾਲ ਚਾਲ ਪੁੱਛਣ ਗਈ।
ਚੱਲ ਉਦਾਂ ਤੇ ਮੈਂ ਜਾਣਾ ਨਹੀਂ ਸੀ, ਇਹ ਇੰਨਾ ਜ਼ੋਰ ਲਾਉਣ ਡੇ ਆ ਕਿ ਉੱਧਰ ਜਾ ਪਤਾ ਕਰਕੇ ਆ। ਨਾਲੇ ਨਾ ਇਸੇ ਬਹਾਨੇ ਨਾ ਰੁਪਿੰਦਰ ਨੂੰ ਪੁੱਛ ਲੂੰਗੀ ਮੈਂ ਕਿ ਕੀ ਗੱਲਬਾਤ ਹੋਈ ਸੀ। ਚਾਚੀ ਨੇ ਤੇ ਪੂਰੀ ਗੱਲ ਦੱਸੀ ਨਹੀਂ ਆ, ਨਾ ਹੀ ਉਹਨੇ ਦੱਸਣੀ ਆ। ਹੈਂ, ਲਵਲੀ ਗੋਹਾ ਸੁੱਟਣ ਡਿਆ ਵਾ, ਮੈਨੂੰ ਲੱਗਦਾ ਚਾਚੀ ਝਾੜੂ ਲਾਉਣ ਡਈ ਲਾਗੇ। ਵਾਹਵਾ ਰੁੱਖ ਆਏ ਆ।
ਮਾਤਾ ਚੰਗੇ ਫਾਹੇ ਲਾਇਆ ਵਾ ਨਾ ਹੁਣ। ਅੱਗੇ ਰਮਾਨ ਨਾਲ ਉਹ ਕੰਮ ਕਰਦੀ ਸੀ ਤੇ ਸਾਨੂੰ ਕੋਈ ਵੀ ਨਹੀਂ ਕਰਨਾ ਪੈਂਦਾ।
ਲਵਲੀ, ਮੈਨੂੰ ਕੀ ਪਤਾ ਸੀ ਵੀ ਇੱਥੋਂ ਤੱਕ ਕੰਮ ਪਹੁੰਚ ਜਾਣਾ ਵਾ।
ਉਹ ਤੈਨੂੰ ਸਾਰਾ ਪਤਾ ਸੀ, ਪਹੁੰਚਣਾ ਨਹੀਂ ਇੱਥੋਂ ਤੱਕ ਕੰਮ ਹੁਣ।
ਵੇ ਭਰਾਵਾ, ਮੈਨੂੰ ਕੀ ਪਤਾ ਸੀ, ਮੈਂ ਤੇ ਆਖਿਆ ਵੀ ਉਹ ਇੰਨੇ ਜੋਗੇ ਹੈ ਨਹੀਂਗੇ ਤੇ ਆਪੇ ਦੋ ਚਾਰ ਦਿਨ ਖੜੂਗਾ ਤੇ ਸਾਡੀ ਜਾਣਾ ਵਾ, ਉਹ ਕੋ ਕਿਹੜੀਆਂ ਰੋਟੀਆਂ ਖਵਾਲੀਆਂ ਜਾਣ ਡਈਆਂ।
ਗੋਹਾ ਵੀ ਸੁੱਟਦੀ ਸੀ, ਸਾਰੇ ਕੰਮ ਕਰਦੀ ਸੀ। ਮਾਰ ਹੁਣ ਮਾਂਜਾ।
ਨਹੀਂ ਤੇ ਤੂੰ ਉਹਨੂੰ ਕਿਹਾ ਨਹੀਂ?
ਕਿਹਾ ਸੀ ਮੈਂ ਸਬਜ਼ੀ ਵੱਲੋਂ ਤੇ ਅਗਲੀ ਨੇ ਉਂਗਲ ਕਰਕੇ ਗੱਲ ਕੀਤੀ ਸੀ ਉਹ ਗਾੜੀਆਂ, ਆਂਦੀ ਵੀ ਅਜੇ ਤਾਂ ਦੋ ਦਿਨ ਹੀ ਹੋਏ ਆਈ ਨੂੰ, ਵੇਖ ਲਓ ਜੇ ਤੇ ਪਹਿਲੇ ਵਾਲੇ ਕੰਮ ਕਰਨੇ ਆ ਤੇ।
ਕੀ ਆਂਦੀ? ਕੀ ਆਂਦੀ? ਹਾਂ, ਇਦਾਂ ਕਹਿੰਦੀ ਸੀ ਤੈਨੂੰ?
ਆਹ ਕਹਿੰਦੀ ਸੀ ਕਿ ਹੋਰ ਕਹਿਣਾ ਨਹੀਂ ਉਹਨੇ।
ਇਹਦਾ ਮਤਲਬ ਆ ਵੀ ਜੇ ਅਸੀਂ ਕੋਈ ਗੱਲ ਕੀਤੀ ਨਾ ਤੇ ਉਹ ਫੇਰ ਕਰ ਸਕਦੀ ਕੁਛ ਨਾ ਕੁਛ।
ਉਹ ਮੈਂ ਤੇ ਤੈਨੂੰ ਤਾਂ ਹੀ ਤੇ ਉਦੋਂ ਦਾ ਹੱਥ ਜੋੜਨ ਡਿਆ ਤੇਰੇ ਗਾੜੀ ਵੀ ਇਦਾਂ ਦਾ ਕੰਮ ਨਾ ਕਰੀ ਹੁਣ। ਅਸੀਂ ਤੇ ਤੇਰੇ ਗਾੜੀ ਹੱਥ ਜੋੜਦਾ ਸੀ ਵੀ ਨਾ ਹੁਣ ਕਦਮ ਚੁੱਕੀ ਕੋਈ ਵੀ ਇਦਾਂ ਦਾ। ਤੂੰ ਜੋ ਕਹਿੰਦੀ ਸੀ ਮੈਂ ਇਹਦੀ ਗੁੱਤ ਪੁੱਟਣੀ ਆ, ਇਹਦਾ ਮੈਂ ਝਾਟਾ ਖਿਲਾਰ ਦੇਣਾ ਵਾ, ਤੇ ਹੱਥ ਲਾਈ ਉਹਨੂੰ ਭਲਾ ਹੁਣ।
ਵੇ ਲਵਲੀ, ਮੇਰੀ ਸੁਣ ਗੱਲ, ਅਜੇ ਥੋੜੇ ਕੁ ਦਿਨ ਰੁਕ ਜਾਂਦੇ। ਦੌਰ ਫਟੇ ਮੂੰਹ ਤੇਰਾ, ਇੱਕ ਤੇ ਇਹ ਪੂਛਾਂ ਬੜੀਆਂ ਮਾਰਦੀਆਂ ਵਾ ਤੇ।
ਨਹੀਂ ਹੁਣ ਖਾਣੀਆਂ ਪੈਣੀਆਂ ਵਾ, ਠੀਕ ਆ ਨਾ? ਉਹਨੇ ਵੀ ਸਟੈਂਡ ਲੈ ਲਿਆ ਵਾ ਹੁਣ, ਕੀ ਪਤਾ ਉਹਨਾਂ ਨੇ ਕੀ ਕਹਿ ਕੇ ਘੱਲਿਆ ਵਾ।
ਵੇ ਚੱਲ ਕੋਈ ਗੱਲ ਨਹੀਂ, ਥੋੜੇ ਦਿਨ ਵੇਹਨੇ ਆ ਕੀ ਕਰਦੀ ਆ ਭਲਾ, ਤੇ ਮੁੜ ਕੇ ਤੇ ਮੇਰੀ ਦਾੜ ਥੱਲੇ ਹੀ ਆਉਣਾ ਵਾ, ਤੂੰ ਫਿਕਰ ਨਾ ਕਰ।
ਬਸ ਹੁਣ ਰੋਟੀ ਪਾਣੀ ਖਾਇਆ ਕਰ ਮਨ ਨਾਲ, ਠੀਕ ਆ ਨਾ? ਪੰਗਾ ਲੈਣ ਦੀ ਲੋੜ ਨਹੀਂ ਉਹਨਾਂ ਕੋਈ ਵੀ।
ਮੈਂ ਤੇ ਪੰਗਾ ਲੈਣਾ ਹੀ ਲੈਣਾ ਇੱਕ ਤੇ ਆਹ ਜਿਹੜੀ ਆ ਨਾ ਕਿਤੇ।
ਆਹ ਮਾਰ ਮਾਰ ਗਾ ਮਾਂਜਾ, ਉਹ ਰੋਟੀ ਖਾਣੀ ਸੀ ਬੁਰਕੀ ਤੇ
ਮਾਰ ਮਾਰ ਮਾਂਜਾ ਚੁੱਕ ਲੈ ਕਿਤੇ ਤੂੰ ਵੀ, ਜਾਨ ਹੀ ਖਾ ਲਈ ਕਿਤੇ ਤੁਸੀਂ।
ਆ ਗਿਆ ਮੈਂ ਸੁੱਟ ਕੇ।
ਆਹ ਦਿਨ ਵੀ ਵੇਖਣੇ ਪੈਣੇ ਸੀ ਅੰਤਰੇ ਕਿਤੇ। ਮੈਂ ਤੇ ਆਖਿਆ ਸੀ ਵੀ ਵਾਵਾ ਹੁਣ ਉਹ ਕਰਦੀ ਆ ਤੇ ਗੋਹੇ ਗਾਏ ਤੋਂ ਬਚੀ ਆ, ਪਰ ਮੈਨੂੰ ਕੀ ਪਤਾ ਸੀ ਕਿ ਆਹ ਫੇਰ ਸਿਆਪਾ ਮੇਰੇ ਗਲ ਹੀ ਪੈਣਾ ਵਾ।
ਮੈਨੂੰ ਲੱਗਦਾ ਵਾ ਰੁਪਿੰਦਰ ਨਾ ਅੰਦਰ ਇਕੱਲੀ ਆ, ਇਹਦੇ ਨਾਲ ਜਾ ਕੇ ਗੱਲਬਾਤ ਕਰਦੀ ਆ। ਰੁਪਿੰਦਰ, ਰੁਪਿੰਦਰ।
ਸੰਦੀਪ ਦੀਦੀ ਆਇਓ ਦੀਦੀ, ਲੰਘ ਆਓ।
ਹੋਰ ਰੁਪਿੰਦਰ, ਕੀ ਹਾਲ ਚਾਲ ਵਾ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ, ਵਧੀਆ।
ਹੋਰ ਕੀ ਕਰਦੇ ਆਏ?
ਕੁਝ ਨਹੀਂ, ਬਸ ਕੰਮ ਧੰਦਾ ਹੀ।
ਅੱਛਾ ਅੱਛਾ।
ਸਾਰਾ ਦਿਨ ਇਦਾਂ ਹੀ ਲੰਘ ਜਾਂਦਾ ਵਾ, ਕਦੀ ਆਹ ਕੰਮ ਕਰ ਲਓ, ਕਦੀ ਉਹ ਕਰ ਲਓ।
ਆਹੋ ਕੇ।
ਤੇ ਚਾਚੀ ਕਿਤੇ ਗਏ ਆ?
ਨਹੀਂ ਜਾਣਾ ਉਹਨਾਂ ਨੇ ਕਿੱਥੇ ਆ, ਇੱਥੇ ਹੋਣੇ ਬਾਹਰ ਕੰਮ ਕੁਮ ਕਰਨ ਦੇ ਹੋਣੇ ਕੋਈ।
ਅੱਛਾ ਅੱਛਾ, ਆਹੋ ਮੈਂ ਲੰਘ ਕੇ ਆਈ ਪਰ ਦਿਖੇ ਤੇ ਹੈ ਨਹੀਂ ਮੈਨੂੰ।
ਹਾਂ। ਅੱਛਾ ਅੱਛਾ, ਨਹੀਂ ਇੱਥੇ ਬਾਹਰੇ ਹੀ ਦਏ ਹੋਣੇ ਕੁਛ ਕਰਨ।
ਹੂੰ, ਠੀਕ ਆ।
ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਨਹੀਂ ਪੀਣਾ, ਪਾਣੀ ਮੈਂ ਹੁਣੇ ਪੀ ਕੇ ਆਈ ਆ।
ਅੱਛਾ ਅੱਛਾ।
ਤੇ ਰੁਪਿੰਦਰ ਛੱਡਣ ਆਏ ਸੀ ਪਰਸੋਂ, ਤੇ ਕੀ ਗੱਲਬਾਤ ਹੋਈ ਸੀ?
ਗੱਲਬਾਤ ਕੋਈ ਵੀ ਨਹੀਂ ਸੰਦੀਪ, ਗੱਲ ਕੀ ਹੋਣੀ ਸੰਦੀਪ ਦੀਦੀ, ਗੱਲ ਕੀ ਹੋਣੀ ਆ। ਇੱਕ ਤੇ ਹੈ ਵੀ ਬਾਹਰੇ ਆ, ਮੈਂ ਕਿਹਾ ਕਿਤੇ ਸੁਣ ਨਾ ਲੈਣ। ਇਹ ਨਾ ਮੈਨੂੰ ਤੰਗ ਕਰਨੋਂ ਨਹੀਂ ਹਟਦੇ। ਇਹਨਾਂ ਨੇ ਤੇ ਮੇਰੇ ਨਾਲ ਉਹ ਉਹ ਕੀਤਾ ਜਿਹੜਾ ਕਿਤੇ ਕਰਨ ਵਾਲਾ ਨਹੀਂ ਹੁੰਦਾ।
ਮੈਨੂੰ ਅੰਦਰ ਬੰਦ ਕਰਦੇ ਰਹੇ, ਕਿਤੇ ਕੋਈ ਰੋਟੀ ਨਹੀਂ, ਕੋਈ ਪਾਣੀ ਨਹੀਂ, ਕਿਤੇ ਕੁਛ ਨਹੀਂ। ਮੇਰਾ ਤੇ ਬੁਰਾ ਹਾਲ ਹੀ। ਕਿਤੇ ਤੁਹਾਡੇ ਘਰ ਤੱਕ ਮੈਨੂੰ ਜਾਣ ਦਾ ਹੁਕਮ ਨਹੀਂ ਸੀ ਵੀ ਮੈਂ ਤੁਹਾਡੇ ਘਰ ਵੀ ਚੱਲ ਜਾਂ। ਇਹਨਾਂ ਤੇ ਮੇਰੇ ਨੱਕ 'ਚ ਨਕੇਲ ਪਾਈ ਸੀ ਦੋਵਾਂ ਜਾਣਿਆਂ ਨੇ। ਤੇ ਫੇਰ ਅੱਕ ਕੇ ਨਾ ਮੈਂ ਹਾਰ ਕੇ ਵੀਰ ਨੂੰ ਫੋਨ ਲਾਤਾ। ਮੈਂ ਕਿਹਾ ਵੀਰ ਮੇਰਾ ਇੱਥੇ ਔਖਾ ਹੀ ਓ, ਜੇ ਤੇ ਮੈਨੂੰ ਬਚਾਉਣਾ ਹੀ ਓ, ਜੇ ਤੈਨੂੰ ਆਪਣੀ ਭੈਣ ਚਾਹੀਦੀ ਆ ਤੇ ਫੇਰ ਮੈਨੂੰ ਇੱਥੋਂ ਆ ਕੇ ਤੇ ਲੈ ਜਾ। ਤੇ ਫਿਰ ਹਾਰ ਕੇ ਮੈਂ ਅੱਕ ਕੇ ਇੱਥੋਂ ਚਲ ਗਈ ਸੀ। ਮੈਂ ਤੁਹਾਨੂੰ ਕੀ ਕੀ ਦੱਸਾਂ, ਗੱਲਾਂ ਤੇ ਇਹਨਾਂ ਦੀਆਂ ਬੜੀਆਂ ਵਾ।
ਪਿੰਦਰ, ਇੰਨੀ ਵੱਡੀ ਗੱਲ ਹੋ ਗਈ ਸੀ? ਵੇਖ ਲਓ, ਅਸੀਂ ਨਾ ਮੈਂ ਤੇ ਮੰਮੀ ਦੋਵੇਂ ਜਣੀਆਂ ਨਾ ਪਤਾ ਲੈਣ ਆਈਆਂ ਸੀ ਚਾਚੀ ਦਾ, ਤੇ ਚਾਚੀ ਨੇ ਨਾ ਸਾਨੂੰ ਕੁਝ ਨਹੀਂ ਦੱਸਿਆ। ਅੱਗਿਓਂ ਭਲਾ ਕੀ ਕਹਿੰਦੇ, ਅਹੇ ਨਾ ਰੁਪਿੰਦਰ ਕੰਮ ਨਹੀਂ ਕਰਦੀ ਤੇ ਅਸੀਂ ਤਾਂ ਕਰਕੇ ਨਾ ਉੱਥੇ ਪੇਕੇ ਘਲਾਤੀ ਆ ਤੇ ਉਹਨੇ ਸਾਡੇ ਨਾਲ ਆਹ ਕੰਮ ਕੀਤਾ ਵਾ। ਹਜੇ ਵੀ ਨਾ ਮਾਂ ਪੁੱਤ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡੇ ਸੀ ਤੇ ਸਾਰਾ ਕਸੂਰ ਨਾ ਤੇਰਾ ਹੀ ਕੱਢਦੇ ਸੀ।
ਅੱਛਾ, ਵੇਖ ਲਾ, ਸਾਰੇ ਕੰਮ ਆਪ ਕਰ ਕਤਰ ਕੇ ਤੇ ਨਾ ਮੁੜ ਕੇ ਮੇਰਾ ਲਾਉਂਦੇ ਫਿਰਦੇ ਆ। ਇਹਨਾਂ ਤੇ ਮੇਰੇ ਨਾਲ ਨਾ ਉਹ ਕੁਝ ਕੀਤਾ ਵਾ ਕਿ ਜਿਹੜਾ ਕੁਝ ਕਰਨ ਵਾਲਾ ਨਹੀਂ ਆ।
ਮੈਂ ਵੀ ਮੰਮੀ ਨੂੰ ਇਹ ਗੱਲ ਕਹੀ, ਮੈਂ ਕਿਹਾ ਨਿੱਕੀ ਮੋਟੀ ਗੱਲ ਤੇ ਹੈ ਨਹੀਂ ਆ ਜਿਹੜਾ ਉਹਨੇ ਥਾਣੇ ਫੜਾਉਣਾ ਸੀ। ਬਾਅਦ ਚ ਨਾ ਹਾਏ ਹਾਏ ਕਰਦੀ ਸੀ, ਮੇਰੇ ਇੱਥੇ ਪੀੜ ਹੁੰਦੀ ਆ ਤੇ ਇੱਥੇ ਹੁੰਦੀ ਆ।
ਗੱਲ ਸੰਦੀਪ ਪਤਾ ਨਾ ਕੀ ਸੀ, ਜੇ ਏਸੀ ਇਹਨਾਂ ਨੇ ਮੰਗਵਾਇਆ ਨਾ, ਉਹ ਵੀ ਇਹਨਾਂ ਨੇ ਨਾ ਮੇਰੇ ਵੀਰ ਨੂੰ ਇੰਨਾ ਤੰਗ ਕੀਤਾ ਨਾ ਜਿਹੜੀ ਕੋਈ ਗੱਲ ਨਹੀਂ ਕਰਨ ਵਾਲੀ। ਉਹ ਵਿਚਾਰਾ ਗਰੀਬ ਪਤਾ ਨਹੀਂ ਆਪਣਾ ਕਿੱਦਾਂ ਟਾਈਮ ਪਾਸ ਕਰਨ ਦਿਆ ਸੀ ਤੇ ਇਹ ਇੱਕੋ ਗੱਲ ਹੀ ਕਰੀ ਜਾਂਦੇ ਸੀ ਮਾਂ ਪੁੱਤ, ਜੇ ਉੱਥੋਂ ਏਸੀ ਨਾ ਨਾ ਆਇਆ ਤੇ ਤੇਰਾ ਵੇਖੀ ਆਪਾਂ ਕੀ ਹਾਲ ਕਰਦੇ। ਚਲੋ ਵਿਚਾਰਾ ਏਸੀ ਵੀ ਦੇ ਗਿਆ ਮੁੜ ਕੇ, ਤੇ ਚੱਲ ਤੁਸੀਂ ਹੁਣ ਹੀ ਠੰਡੇ ਹੋ ਜਾਓ ਚਾਹੇ ਕਿੱਦਾਂ ਵਾ, ਤੇ ਤਾਂ ਵੀ ਨਹੀਂ ਮੈਨੂੰ ਜੀਣ ਦਿੰਦੇ।
ਏਸੀ ਦੀ ਗੱਲ ਸੁਣ ਲਾ, ਉਹ ਵੀ ਭਲਾ ਕੀ ਕਹਿੰਦੀ ਸੀ, ਅਹੇ ਰੁਪਿੰਦਰ ਨੇ ਨਾ ਆਪੇ ਮੰਗਾਇਆ ਵਾ।
ਹਾਏ ਰੱਬਾ,
ਬੜੇ ਚਾਵਾਂ ਨਾਲ ਨਾ ਲੱਡੂ ਲੈ ਕੇ ਗਏ ਸੀ ਸਾਡੇ ਘਰ।
ਮੈਂ ਨਹੀਂ ਵੀ ਇਹ ਜਨਾਨੀ ਨੇ ਪਤਾ ਨਹੀਂ ਕਿੱਥੇ ਜਾਨ ਦੇਣੀ ਆ, ਇੰਨਾ ਝੂਠ ਕਿਤੇ।
ਵੱਜੀਆਂ ਵੀ ਆ ਨਾ ਤੇ ਤਾਂ ਵੀ ਨਹੀਂ ਲੱਗਦੀ।
ਸੰਦੀਪ ਉਦਾਂ ਇੱਕ ਗੱਲ ਹੀ ਓ, ਇਹ ਆ ਕਿ ਚੁੱਪ ਕੀਤਿਆਂ ਵੀ ਟਾਈਮ ਨਹੀਂ ਉਹ ਲੰਘਦੇ। ਮੈਂ ਲਾਇਆ ਹਿਸਾਬ, ਮੈਂ ਤੇ ਇੰਨਾ ਹੀ ਚੁੱਪ ਕਰਕੇ ਵੀ ਗਾੜੀ ਜਵਾਬ ਹੀ ਨਾ ਦੇਣਾ ਵੀ ਚਲੋ ਕੋਈ ਗੱਲ ਨਹੀਂ ਆ, ਪਰ ਨਾ ਜੀ, ਇਹਨਾਂ ਨੇ ਭਲਮਾਨਸੀ ਦਾ ਨਾ ਸਗੋਂ ਫਾਇਦਾ ਉਠਾਇਆ ਮੇਰੀ ਦਾ।
ਅੱਜ ਕੱਲ ਨਾ ਭੋਲਿਆਂ ਦਾ ਜ਼ਮਾਨਾ ਨਹੀਂ ਹੈਗਾ, ਤੇ ਇਹ ਨਾ ਸੋਚੀ ਕਿ ਇਹ ਸੁਧਰ ਗਈ ਆ।
ਮੈਂ ਸੰਦੀਪ ਪਤਾ ਨਾ ਕਿਉਂ ਚੁੱਪ ਸੀ। ਮੈਂ ਇਹ ਕਰਕੇ ਚੁੱਪ ਸੀ ਵੀ ਜਿਹੜਾ ਮੇਰਾ ਵਿਚਾਰਾ ਵੀਰ ਵਾ ਮਗਰ, ਉਹ ਤਾਂ ਅੱਗੇ ਵਿਚਾਰਾ ਆਪਣਾ ਟਾਈਮ ਪਾਸ ਪਤਾ ਨਹੀਂ ਕਿੱਦਾਂ ਡਿਆ ਕਰਨ, ਤੇ ਦਿਹਾੜੀ ਡੱਪਾ ਤੇ ਅੱਗੇ ਕਰਦਾ ਵਾ, ਤੇ ਜੇ ਉਹਨੂੰ ਜਾ ਕੇ ਤੰਗੀ ਦਊਂਗੀ ਚਾਹੇ ਕਿੱਦਾਂ ਵਾ, ਮੈਂ ਤੇ ਤਾਂ ਚੁੱਪ ਕੀਤੀ ਰਹਿੰਦੀ ਸੀ ਵੀ ਚੱਲ ਇੱਥੇ ਦੋ ਜਰ ਲੈਨੀ ਆ, ਉਹ ਚੰਗੀਆਂ ਵਾ।
ਆਹੋ, ਉਹਨੇ ਤੇ ਵਿਚਾਰੇ ਨੇ ਅੱਗੇ ਹੀ ਅੱਗੇ ਵਿਚਾਰੇ ਨੇ ਮਸਾਂ ਵਿਆਹ ਕੀਤਾ ਵਾ।
ਨਾ।
ਤੇ ਕੋਈ ਗੱਲ ਨਹੀਂ, ਹੁਣ ਨਾ ਤੂੰ ਥੱਲੇ ਲੱਗੀ।
ਕੀ ਕਰਾਂ ਸੰਦੀਪ, ਮੈਂ ਤੇ ਅੱਕ ਗਈ ਆ ਇਹਨਾਂ ਤੋਂ।
ਮੇਰੇ ਵੱਲ ਹੀ ਵੇਖ ਲਾ ਹਾਂ, ਮੈਂ ਕਦੀ ਆਪਣੀ ਸੱਸ ਦੀ ਨਹੀਂ ਸੁਣੀ, ਅੱਗੇ ਜਵਾਬ ਦੇ ਦਿੰਦੀ ਹੁੰਦੀ ਮੈਂ। ਕਿੰਨਾ ਕੁ ਸੁਣ ਸੁਣ ਕੇ ਰਹਿਣਾ।
ਹੈ ਤੇ ਸਹੀ ਆ, ਪਰ ਇਹ ਆ ਵੀ ਇਹ ਸੋਚ ਲਈਦਾ ਵਾ ਵੀ ਚਲੋ ਕੋਈ ਗੱਲ ਨਹੀਂ ਆ, ਜਿੱਦਾਂ ਦਾ ਮਾਂ ਪਿਓ ਆਪਣਾ ਪਿੱਛੇ ਆ ਉਦਾਂ ਦੇ ਚਲੋ ਗਾੜੀ ਇਹ ਆ। ਪਰ ਇਹ ਆ ਵੀ ਗਾੜੀ ਸੱਸਾਂ ਵੀ ਧੀਆਂ ਸਮਝਣ ਤੇ ਫੇਰ ਹੀ ਆ, ਸਮਝਦੀਆਂ ਨਹੀਂ ਨਾ।
ਉਹ ਇਹਨਾਂ ਨੇ ਨਹੀਂ ਸਮਝਣਾ, ਇਹਨਾਂ ਦੀਆਂ ਆਪਣੀਆਂ ਧੀਆਂ ਹੋਣ ਨਾ ਤੇ ਫਿਰ ਦੁੱਖ ਹੁੰਦਾ ਇਹਨਾਂ ਨੂੰ।
ਨਾ।
ਹਾਏ ਹਾਏ, ਇੰਨੀ ਗਰਮੀ ਆ ਨਾ ਕਿਤੇ, ਬਹੁਤ ਹੀ ਜ਼ਿਆਦਾ। ਹਾਏ ਹਾਏ, ਇਹ ਕਿਹਦੇ ਨਾਲ ਫੋਨ ਤੇ ਲੱਗੀ ਆ ਭਲਾ? ਵੇਖਾਂ ਤੇ ਸਹੀ, ਇਹ ਤੇ ਗੱਲਾਂ ਕਰਨ ਡਈ ਆ ਕਿਸੇ ਨਾਲ।
ਸੰਦੀਪ ਚੁੱਪ ਕਰ ਜਾ, ਜਾਪਦਾ ਮੰਮੀ ਆ ਗਈ ਆ।
ਰੁਪਿੰਦਰ, ਆਪਣੀ ਲੱਥੀ ਆ।
ਆਹੋ, ਬਣਾਉਣ ਨੂੰ ਨਾ ਕੁਛ ਨਹੀਂ ਲੱਭਦਾ ਹੈਗਾ ਤੇ ਹਲ ਲੱਥੀ ਤੇ ਮੈਂ ਕਿਹਾ ਚੱਲ ਇਹੋ ਹੀ ਬਣਾ ਲੈਨੇ ਆ।
ਲੈ ਸੰਦੀਪ ਆਈ ਆ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ। ਤੇ ਅੱਜ ਕਿੱਦਾਂ ਰਾਹ ਆ ਗਿਆ ਤੈਨੂੰ?
ਚਾਚੀ, ਜੇ ਨਾ ਆਵਾਂ ਤਾਂ ਵੀ ਤੁਸੀਂ ਗੱਲਾਂ ਕਰਦੇ ਆ, ਜੇ ਹੁਣ ਮੈਂ ਪਤਾ ਲੈਣ ਆ ਗਈ ਆ ਤੇ ਤਾਂ ਵੀ ਤੁਸੀਂ ਡੇ ਗੱਲਾਂ ਕਰਨ।
ਨਹੀਂ ਪਤਾ ਤੂੰ ਕਾਹਦਾ ਲੈਣ ਆਉਣਾ ਸੀਗਾ?
ਚੱਲ ਬਹਿ ਜਾਓ ਮੰਮੀ, ਕੁਰਸੀ ਲੈ ਆਉਣੀ ਸੀ, ਬਹਿ ਜਾਓ ਇੱਥੇ।
ਚੱਲ ਕੋਈ ਨਹੀਂ, ਇੱਥੇ ਹੀ ਬਹਿ ਜਾਨੀ ਆ। ਤੇ ਜਿੱਦਣ ਸਾਨੂੰ ਲੋੜ ਸੀ ਤੁਹਾਡੀ, ਉਦਣ ਤੇ ਤੁਸੀਂ ਆਏ ਨਾ, ਤੇ ਹੁਣ ਤੂੰ ਕਾਹਦਾ ਪਤਾ ਲੈਣ ਆਉਣਾ ਸੀ ਇੱਥੇ?
ਤੇ ਚਾਚੀ, ਮੈਂ ਆ ਨਹੀਂ ਸਕਦੀ? ਉਦੋਂ ਤੁਹਾਨੂੰ ਮੈਂ ਦੱਸਿਆ ਵੀ ਸੀ ਕਿ ਕੀ ਮਜਬੂਰੀ ਸੀ ਸਾਡੀ, ਮੰਮੀ ਠੀਕ ਨਹੀਂ ਹੈਗੇ ਸੀ, ਤੇ ਮੈਂ ਇਕੱਲੀ ਨੇ ਕੀ ਕਰਨਾ ਇੱਥੇ?
ਤੇ ਉਹ
ਸਿਆਣੇ ਬਿਆਣੇ ਜਦੋਂ ਗੱਲਾਂ ਕਰਨ ਡੇ ਸੀ ਤੇ ਵਿੱਚ ਮੈਂ ਬੋਲਦੀ ਚੰਗੀ ਥੋੜੀ ਲੱਗਦੀ ਸੀ।
ਚੱਲ ਤੂੰ ਨਾ ਵੀ ਬੋਲਦੀ, ਅਸੀਂ ਕਿਹੜਾ ਬੋਲਣ ਡਏ ਸੀ।
ਫਿਰ ਕਹਿਣਾ ਤੂੰ ਚੁੱਪ ਕਰਕੇ ਬੈਠੀ ਆ।
ਤੇ ਹੁਣ ਵੀ ਤੂੰ
ਉਹ ਚੱਲ ਕੋਈ ਗੱਲ ਨਹੀਂ ਆ ਮੰਮੀ, ਜੇ ਹੁਣ ਉਹ ਆ ਗਈ ਆ ਵਿਚਾਰੀ ਤੇ ਹੁਣ ਤੁਸੀਂ ਦਿਵਾਲੇ ਹੋ ਗਏ ਆ।
ਉਹ
ਜਦੋਂ ਕੋਈ ਘਰ ਆਉਂਦਾ ਹੁੰਦਾ ਵਾ ਨਾ, ਉਹਦੇ ਨਾਲ ਏਦਾਂ ਨਾ ਕਰਿਆ ਕਰੋ।
ਉਹ ਨਹੀਂ ਰੁਪਿੰਦਰ, ਮੈਂ ਤਾਂ ਉਦਾਂ ਹੀ ਕਹਿਣ ਡਈ ਆ। ਉਦਣ ਇਹਨਾਂ ਨੂੰ ਮਾੜਾ ਜਿਹਾ ਕਿਹਾ ਸੀ ਕਿ ਵੀ ਚੱਲ ਆ ਜਾਓ ਲਾਗੇ, ਗੁਆਂਢ ਦਾ ਇਹੋ ਹੀ ਹੁੰਦਾ ਵਾ। ਤੇ ਉਦਣ ਨਾ ਇਹਦੀ ਸੱਸ ਆਈ, ਨਾ ਇਹ ਆਈ ਤੇ ਨਾ ਦਲਜੀਤ ਆਇਆ।
ਚਲੋ ਕੋਈ ਗੱਲ ਨਹੀਂ, ਕੰਮ ਕਾਰ ਵੀ ਪੈ ਜਾਂਦਾ ਹੁਣ ਆਪਣੇ ਘਰ ਕੇ ਹੁੰਦਾ ਸੋ ਉੱਥੇ ਕਿਹੜਾ ਵੀ ਹੁਣ ਨਾ ਟਾਈਮ ਲੱਗਾ ਹੋਊਗਾ ਉਹਨਾਂ ਦਾ, ਚੱਲ ਹੁਣ ਤੇ ਆਈ ਆ।
ਆਹੋ, ਹੁਣ ਟਾਈਮ ਲੱਗ ਗਿਆ ਨਾ ਆਉਣ ਦਾ, ਉਦਣ ਨਹੀਂ ਲੱਗਾ।
ਆਹੋ ਤੇ ਮੰਮੀ ਇੱਕ ਗੱਲ ਆਖਾਂ ਓਦਾਂ, ਜੇ ਉਹ ਤੁਸੀਂ ਕੰਮ ਸਵਾਦ ਦੇ ਕਰ ਲਓ ਤੇ ਨਾ ਕਿਸੇ ਨੂੰ ਆਖਣਾ ਪਏ ਵੀ ਆਇਓ। ਜਦੋਂ ਤੁਸੀਂ ਕੰਮ ਹੀ ਨਹੀਂ ਚੱਜ ਦੇ ਕਰਨੇ ਤੇ ਫਿਰ ਜੋ ਮੁੜ ਕੇ ਇਕੱਠੇ ਕਰਦੇ ਫਿਰਦੇ ਆ ਲੋਕਾਂ ਨੂੰ ਵੀ ਸਾਡੇ ਘਰ ਆ ਜਾਓ ਹੁਣ।
ਚਾਚੀ, ਮੇਰੀ ਸੁਣੋ ਗੱਲ, ਮੈਂ ਇੱਥੇ ਲੜਨ ਵਾਸਤੇ ਨਹੀਂ ਆਈ, ਮੈਂ ਤਾਂ ਸਿਰਫ ਰੁਪਿੰਦਰ ਦਾ ਪਤਾ ਹੀ ਲੈਣ ਆਈ ਸੀ।
ਉਹ ਨਹੀਂ ਨਹੀਂ ਸੰਦੀਪ, ਮੈਂ ਲੜਨ ਤਾਂ ਨਹੀਂ ਡਈ, ਮੈਂ ਤਾਂ ਉਦਾਂ ਹੀ ਤੈਨੂੰ ਕਹਿਣ ਡਈ ਸੀਗੀ।
ਕੋਈ ਗੱਲ ਨਹੀਂ, ਜੇ ਤੁਸੀਂ ਆਹ ਗੱਲ ਕਰਦੇ ਨਾ ਤੇ ਮੈਂ ਨਾ ਆਇਆ ਕਰੂੰਗੀ।
ਉਹ ਨਹੀਂ ਨਹੀਂ, ਬਹਿ ਤੂੰ, ਕੋਈ ਨਹੀਂ, ਤੁਸੀਂ ਕਰੋ ਗੱਲਾਂ ਬਾਤਾਂ।
ਓਹੋ ਸੰਦੀਪ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ?
ਆਉਣਾ ਕਿਉਂ ਨਹੀਂ ਆ? ਤੂੰ ਵੀ ਆਇਆ ਕਰਨਾ ਤੇ ਮੈਂ ਵੀ ਤੁਹਾਡੇ ਘਰ ਆਇਆ ਕਰਨਾ ਵਾ। ਆਪਣੇ ਘਰਾਂ 'ਚ ਨਹੀਂ ਜਾਣਾ ਤੇ ਕਿੱਥੇ ਜਾਣਾ ਵਾ?
ਉਹ ਨਹੀਂ ਨਹੀਂ ਰੁਪਿੰਦਰ, ਚਾਚੀ ਨੂੰ ਨਾ ਮੈਂ ਚੰਗੀ ਨਹੀਂ ਲੱਗਦੀ, ਇਸੇ ਕਰਕੇ ਮੈਂ ਉਦਣ ਨਹੀਂ ਆਈ ਸੀ।
ਉਹ ਨਹੀਂ ਸੰਦੀਪ, ਚੰਗੀ ਵਾਲੀ ਕਿਹੜੀ ਗੱਲ ਆ, ਮੈਂ ਤਾਂ ਸਗੋਂ ਖੁਸ਼ ਹੀ ਬੜੀ ਆ ਵੀ ਤੂੰ ਸਾਡੇ ਘਰ ਆਈ ਆ। ਚੱਲ ਕੋਈ ਗੱਲ ਨਹੀਂ, ਤੁਸੀਂ ਦੋਵੇਂ ਜਣੀਆਂ ਬਹਿ ਕੇ ਗੱਲਾਂ ਕਰੋ ਤੇ ਮੈਂ ਚਾਹ ਬਣਾ ਕੇ ਲਿਆਉਣੀ ਆ ਤੁਹਾਡੇ ਵਾਸਤੇ।
ਨਹੀਂ ਨਹੀਂ ਚਾਚੀ, ਮੈਂ ਚਾਹ ਨਹੀਂ ਪੀਣੀ, ਚੱਲੀ ਆ ਮੈਂ ਵੀ ਬਸ।
ਉਹ ਨਹੀਂ ਨਹੀਂ, ਬਹਿ ਤੂੰ ਕਰ ਗੱਲਾਂ ਬਾਤਾਂ, ਮੈਂ ਚਾਹ ਪਿਆਲ ਕੇ ਹੀ ਘੱਲਣਾ ਵਾ ਅੱਜ ਤੈਨੂੰ, ਬਹਿ ਤੂੰ ਇੱਥੇ।
ਰੁਪਿੰਦਰ, ਇਹਨੂੰ ਨਾ ਏਦਾਂ ਹੀ ਦੱਬ ਕੇ ਰੱਖ, ਇਹਨੇ ਫੇਰ ਹੀ ਸੂਤਰ ਆਉਣਾ ਵਾ।
ਸੰਦੀਪ ਕੀ ਕਰਾਂ, ਵੇਖਿਆ ਲੱਗਦੀ ਹੁਣ ਉਹ ਚਾਚੀ, ਨਹੀਂ ਤਾਂ ਇਹ ਤਾਂ ਮਾਰਦੀ ਸੀ ਵਾਰ ਨੂੰ ਤਲਵਾਰਾਂ।
ਇਸੇ ਇਸੇ ਕਰਕੇ ਨਾ ਮੈਂ ਉਦਣ ਨਹੀਂ ਆਈ ਸੀ।
ਨਾ ਕੋਈ ਗੱਲ ਨਹੀਂ, ਆਇਆ ਕਰ ਤੂੰ ਚੰਗਾ, ਤੇ ਮੈਂ ਵੀ ਕੋਈ ਨਹੀਂ ਆਇਆ ਕਰੂੰਗੀ।
ਚੱਲ ਚੱਲ ਕੋਈ ਗੱਲ ਨਹੀਂ, ਜਾਵਾਂ ਹੁਣ ਮੈਂ, ਸਬਜ਼ੀ ਬਣਾਉਣ ਵਾਲੀ ਪਈ ਆ।
ਉਹ ਨਹੀਂ ਨਹੀਂ, ਬਹਿ ਜਾ।
ਨਹੀਂ ਨਹੀਂ, ਫੇਰ ਆਉ।
ਦੱਸ ਆਵੇ ਸਬਜ਼ੀ ਬਣੀ ਨਹੀਂ ਦਈ, ਇੱਥੋਂ ਲੈ ਜੀ ਮਾਸਾ।
ਉਹ ਕੋਈ ਗੱਲ ਨਹੀਂ, ਫੇਰ ਆਉਂਗੀ ਕਿਸੇ ਦਿਨ ਮੈਂ।
ਚੱਲ ਚਾਹ ਘੁੱਟ ਪੀ ਲੈ, ਚਾਚੀ ਤੇਰੀ ਚਾਹ ਬਣਾਉਣ ਡਈ ਆ।
ਉਹ ਨਹੀਂ ਨਹੀਂ, ਚਾਹ ਨਹੀਂ ਪੀਣੀ, ਗਰਮੀ ਬੜੀ ਆ ਹੁਣ।
ਪੀ ਕੇ ਜਾਈ ਚਾਚੀ ਦੇ ਹੱਥ ਦੀ।
ਤੁਸੀਂ ਨਹੁੰ ਸੱਸ ਪੀਓ ਚਾਹ ਤੇ ਖੁਸ਼ ਰਿਹਾ ਕਰੋ।
ਉਹ ਚੰਗਾ ਭਰਾ ਹੈ ਤੇ ਖੁਸ਼ ਹੀ ਆ।
ਚੱਲ ਠੀਕ ਆ, ਚੰਗਾ।
ਉਹ ਮੈਂ ਤਾਂ ਕਹਿੰਦੀ ਬਹਿ ਜਾ ਠਾਂ।
ਨਹੀਂ ਨਹੀਂ, ਫੇਰ ਆਉਂਗੀ, ਕੋਈ ਨਹੀਂ।
ਵੇਖ ਲਾ, ਚੱਲ ਜੇ ਆਂਢ ਗੁਆਂਢ ਨਾਲ ਚੰਗੇ ਰਹੀਏ ਤੇ ਫੇਰ ਹੀ ਆ। ਨਹੀਂ ਸੰਦੀਪ ਮਾੜੀ, ਸੰਦੀਪ ਏਦਾਂ, ਸੰਦੀਪ ਓਦਾਂ, ਕੀ ਸੰਦੀਪ ਕਹਿਣ ਦਈ ਏ ਦੱਸ ਭਲਾ। ਹੁਣ ਵੇਲਾ ਆਈ ਆ, ਤੂੰ ਹੌਸਲੇ ਨਾਲ ਗੱਲ ਕੀਤੀ ਆ, ਉਹ ਵੀ ਚਲੋ ਗਾੜੀ ਪਿਆਰ ਨਾਲ ਬੋਲੀ ਆ। ਜਦੋਂ ਆਉਂਦਿਆਂ ਹੀ ਅਗਲੇ ਦੇ ਗੱਲ ਪੈ ਜਾਣਾ ਤੇ ਫਿਰ ਆਪੇ ਤੂੰ ਬੇਇੱਜ਼ਤੀ ਕਰਾਉਣੀ ਆ। ਇੱਥੇ ਬੈਠੇ ਆ।
ਉਹ ਉਦਾਂ ਹੀ ਘੜੀ ਬਹਿ ਗਿਆ ਸੀ ਇੱਥੇ।
ਮੈਂ ਤੁਹਾਡੇ ਨਾਲ ਕਰਨੀ ਇੱਕ ਗੱਲ।
ਦੱਸੋ।
ਮੇਰਾ ਇਰਾਦਾ ਬਣਨ ਦਿਆ ਸੀ ਵੀ ਹੁਣ ਅੱਜ ਤੇ ਸਾਡਾ ਟਾਈਮ ਨੀ ਗਾ ਲੱਗਣਾ ਹੈਗਾ, ਤੇ ਕੱਲ ਨੂੰ ਚੱਲੀਏ ਸ਼ਹਿਰ।
ਆਹੋ।
ਇੱਕ ਤਾਂ ਥੋੜਾ ਜਿਹਾ ਸਮਾਨ ਲਿਆਉਣ ਵਾਲਾ ਥੋੜਾ ਜਿਹਾ, ਤੇ ਇੱਕ ਮੈਂ ਸੂਟ ਲੈ ਕੇ ਆਉਣੇ ਆ ਦੋ ਚਾਰ, ਹੈ ਨਹੀਂ ਆ ਸਾਰੇ ਹੋਰ ਤਰ੍ਹਾਂ ਦੇ ਹੋਏ ਆ।
ਕੰਮ ਹੀ ਕੋਈ? ਚੱਲ ਕੋਈ ਨਹੀਂ, ਲੈ ਆਵਾਂਗੇ ਕਿਸੇ ਦਿਨ ਜਾ ਕੇ।
ਨਾ ਕਿਸੇ ਦਿਨ ਵਾਲੀ ਗੱਲ ਨੀ ਗੀ ਹੈਗੀ ਵੀ, ਸਵੇਰੇ ਜਾਣਾ ਵਾ ਤੇ ਟਾਈਮ ਕੱਢ ਕੇ ਰੱਖਿਓ, ਮੈਂ ਤੁਹਾਨੂੰ ਦੱਸਣ ਡਈ ਆ।
ਚੱਲ ਫਿਰ ਇਦਾਂ ਕਰ, ਮੰਮੀ ਨੂੰ ਪੁੱਛ ਲੈ ਕਰੀ, ਮੰਮੀ ਕੀ ਕਹਿੰਦੀ ਆ।
ਮੰਮੀ ਨੂੰ ਪੁੱਛ ਲਾ, ਮੰਮੀ ਨੂੰ ਕਿਹੜੀ ਗੱਲੋਂ ਪੁੱਛ ਲਾ? ਕੀ ਗੱਲ ਮੈਂ ਇਹ ਘਰ ਦੇ ਵਿੱਚ ਕੁਛ ਨਹੀਂ ਲੱਗਦੀ ਹੈਗੀ?
ਉਹ ਚੱਲ ਵੱਡੀ ਆ ਘਰ ਚੋਂ।
ਪੁੱਛ ਪੁੱਛ ਕੇ ਹੀ ਜਾਂਦੀ ਰਹੀ ਆ, ਵੀ ਪੁੱਛ ਕੇ ਹੀ ਜਾਂਦੀ ਰਹੀ ਆ ਅੱਗੇ।
ਮੈਂ ਪੁੱਛਣ ਵਾਲੇ ਕਿਹਾ ਵਾ। ਚੱਲ ਕੋਈ ਗੱਲ ਨਹੀਂ, ਚੱਲ ਜਾਂਗੇ। ਨਹੀਂ ਪੁੱਛਣਾ ਤੇ ਫਿਰ ਨਾ ਪੁੱਛ।
ਅੱਗੇ ਪੁੱਛ ਕੇ ਹੀ ਜਾਂਦੀ ਰਹੀ ਸੀ ਨਾ, ਕਿੰਨਾ ਕੁ ਮੈਨੂੰ ਜਾਣ ਦਿੰਦੇ ਸੀ। ਜਦੋਂ ਮੈਂ ਕਹਿਣਾ ਮੰਮੀ ਨੂੰ ਮੰਮੀ ਸ਼ਹਿਰ ਜਾਣਾ ਵਾ, ਤੇ ਮੰਮੀ ਨੇ ਗਾੜੀਓਂ ਬਹਾਨਾ ਮਾਰ ਦੇਣਾ, ਨਾ ਤੂੰ ਕੀ ਕਰਨਾ ਵਾ ਜਾ ਕੇ।
ਮੈਂ ਤਾਂ ਕਹਿਣ ਡਿਆ ਵਾਂ।
ਮੈਂ ਤਾਂ ਸਾਰੀ ਉਮਰ ਇਦਾਂ ਕੱਢ ਛੱਡੀ ਆ।
ਚੱਲ ਹੁਣ ਮੌਕਾ ਮਿਲਿਆ ਈ ਓ। ਇਹ ਕਹਿਣ ਤਾਂ ਦਏ ਆ ਨਾ ਵੀ ਮੰਮੀ ਨੂੰ ਨਾਲ ਲੈ ਜਾਈਏ। ਜਿਹੜਾ ਕੰਮ ਉਦੋਂ ਇਹਨਾਂ ਨੇ ਮੇਰੇ ਨਾਲ ਕੀਤਾ ਸੀ ਨਾ, ਹੁਣ ਉਹ ਬਦਲਾ ਲਊਂਗੀ ਇਹਨਾਂ ਕੋਲ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਦੋਂ ਮੈਨੂੰ ਤਿਆਰ ਹੋਈ ਨੂੰ ਇਦਾਂ ਛੱਡ ਕੇ ਗਏ ਸੀ ਨਾ, ਕੋਈ ਗੱਲ ਨਹੀਂ, ਹੁਣ ਵੀ ਮਾਤਾ ਤੇਰੇ ਨਾਲ ਨਾ ਇਦਾਂ ਹੀ ਹੋਊਗੀ, ਇਦਾਂ ਹੀ ਹੋਊਗੀ।
ਓਹੋ, ਪੁੱਛਣਾ ਕੀ ਹੈ ਮੰਮੀ ਨੂੰ?
ਹੂੰ।
ਤੁਸੀਂ ਪੁੱਛੋ ਨਾ। ਆਪਾਂ ਇਦਾਂ ਕਰਾਂਗੇ, ਸਵੇਰੇ ਇਕੱਠੇ ਤਿੰਨੇ ਜਣੇ ਚੱਲ ਜਾਂਗੇ, ਤੇ ਨਾਲੇ ਜੇ ਮੰਮੀ ਨੇ ਕੁਛ ਲਿਆਉਣਾ ਹੋਊਗਾ ਤੇ ਮੰਮੀ ਆਪਣੀ ਪਸੰਦ ਦਾ ਲੈ ਆਉਣਗੇ।
ਚੱਲ ਵੇਖ ਲੈ ਫਿਰ, ਇਦਾਂ ਕਰ ਲਾਂਗੇ।
ਆਹੋ, ਕੋਈ ਗੱਲ ਨਹੀਂ, ਸਵੇਰੇ ਜਾਵਾਂਗੇ ਤੇ ਟਾਈਮ ਕੱਢ ਲਿਓ ਫਿਰ।
ਆਹੋ। ਹੂੰ ਹੂੰ ਕੋਈ ਗੱਲ ਨਹੀਂ, ਮੈਂ ਵੇਖ ਲਾਂ ਕੋਈ ਕੰਮ ਧੰਦਾ, ਗੋਹਾ ਸੁੱਟਣ ਵਾਲਾ ਮੈਂ ਸੁੱਟ ਲਾਂ।
ਆ ਕਰ ਲਓ ਫਿਰ, ਤੇ ਨਾਲੇ ਮੰਮੀ ਨੂੰ ਵੀ ਕਹਿਣਾ ਸੀ ਨਾਲ ਕਰਾ ਦਿੰਦੇ ਥੋੜਾ ਜਿਹਾ।
ਉਹ ਤਾਂ ਹੀ ਮੈਂ ਬੈਠਾ ਵਾਂ, ਮੈਂ ਚੱਲ ਮਾਂਜਾ ਮਾਰ ਦੂਗੀ ਉਹ।
ਆ ਤੇ ਮੇਰਾ ਸਬਜ਼ੀ ਦਾ ਵੇਲਾ ਹੋਇਆ, ਮੈਂ ਸਬਜ਼ੀ ਵੇਖ ਲਾਂ, ਕੱਟ ਲਾਂ।
ਵੇਖ ਲੈ ਵੇਖ ਲੈ।
ਉੱਠ ਜੇ ਹੁਣ, ਬੈਠੇ ਨਾ ਰਿਓ।
ਉਹ ਲੱਗਾ ਵਾਂ ਭਰਾ ਉੱਠਣ। ਮਾਤਾ ਨੇ ਨਾ ਚੰਗਾ ਫਾਹੇ ਲਾਇਆ ਈ ਓ ਮੈਨੂੰ ਵੀ ਨਾਲ। ਚੰਗਾ ਭਲਾ ਕੰਮ ਕਰਦੀ ਸੀ ਸਾਰਾ ਇਹ, ਹੁਣ ਦਬਕੇ ਮਾਰਦੀ ਹੈ ਗਾੜੀਆਂ। ਉਹਨੂੰ ਵੀ ਮਗਰੋਂ ਸਪੋਰਟ ਵਾ, ਦਬਕੇ ਮਾਰੇ ਕਿਉਂ ਨਾ।